ਬੋਲੇ ਸ਼ੰਕਰ ਭਗਵਾਨ ਕੀ ਜੈ। ਅੱਜ ਮਹਾਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਵਿਸ਼ਾਲ 56 ਭੋਗ, ਜੋ ਕਿ ਘੰਟਾ ਘਰ ਚੋਂ ਸਾਡੇ ਮੇਰਾ ਛੋਟਾ ਵੀਰ ਨਿਤਿਨ ਗੰਡ ਪਰਿਵਾਰ ਸਾਰਾ, ਸਾਡੇ ਹੈਪੀ ਭਾਜੀ, ਸ਼ੀਲੀ ਭਾਜੀ, ਅਸੀਂ ਸਾਰੇ ਰਲ ਕੇ ਭੋਲੇਨਾਥ ਦਾ ਸਵਾਗਤ ਕਰਨ ਲਈ ਥੋੜੀ ਦੇਰ ਦੇ ਵਿੱਚ ਰੱਥ ਆ ਰਿਹਾ, ਸਵਾਗਤ ਕਰਨ ਲਈ ਅਸੀਂ 56 ਭੋਗ ਦਾ ਇੱਥੇ ਇੰਤਜ਼ਾਮ ਕੀਤਾ ਹੈ। ਔਰ ਨੀਰਜ ਵਰਮਾ ਜੀ, ਜੋ ਕਿ ਇਸ ਯਾਤਰਾ ਦੇ ਅਧਿਅਕਸ਼ ਨੇ, ਉਹ ਥੋੜੀ ਦੇਰ ਦੇ ਵਿੱਚ ਰੱਥ ਲੈ ਕੇ ਆ ਰਹੇ ਨੇ। ਅਸੀਂ ਸਵਾਗਤ ਕਰਨ ਲਈ ਇੱਥੇ ਖੜੇ ਹਾਂ। ਮੈਂ ਫਿਰ ਤੋਂ ਸਾਰੇ ਪਰਿਵਾਰ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਲੁਧਿਆਣਾ ਵਾਸੀਆਂ ਨੂੰ ਕੁਮਾਰ ਸੰਜੀਵ ਐਂਡ ਪਾਰਟੀ ਵੱਲੋਂ, ਮਹਾਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਬੋਲੋ ਸੱਚੇ ਦਰਬਾਰ ਕੀ ਜੈ।
ਸਭ ਤੋਂ ਪਹਿਲਾਂ ਮੈਂ ਬਹੁਤ-ਬਹੁਤ ਵਧਾਈ ਦਊਂਗਾ ਸਾਡੇ ਵੱਡੇ ਵੀਰ ਨੀਰਜ ਵਰਮਾ ਜੀ ਨੂੰ, ਜਿਨ੍ਹਾਂ ਦੇ ਸਦਕਾ ਇਹ ਕੀਤਾ ਹੋਇਆ ਉਪਰਾਲਾ। ਅੱਜ ਸਾਰਾ ਸ਼ਹਿਰ ਭੋਲੇਨਾਥ ਦੇ ਰੰਗਾਂ 'ਚ ਰੰਗਿਆ ਹੋਇਆ ਹੈ। ਔਰ ਮੈਂ ਤਾਂ ਇਹੀ ਕਹੂੰਗਾ, ਦੋ ਕਦਮ ਰੱਥ ਦਾ ਰੱਸਾ ਖਿੱਚ ਕੇ ਜਿਹੜਾ ਵੀ ਚੱਲੇਗਾ, ਭਗਵਾਨ ਉਹਦੇ ਕਸ਼ਟ ਦੂਰ ਕਰੇਗਾ। ਆਓ ਰਲ ਕੇ ਸਾਰੇ ਭਗਵਾਨ ਆਸ਼ੂਤੋਸ਼ ਨੂੰ ਮਨਾਈਏ। ਬੋਲੀਏ ਸ਼ੰਕਰ ਭਗਵਾਨ ਕੀ।
ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਸ਼ਿਵਰਾਤਰੀ ਉਤਸਵ ਤੇ। 4-5 ਦਿਨ
कि यूं ही निकले थे हम घर से।
4-5 ਦਿਨ ਹੋ ਗਏ ਲਗਾਤਾਰ ਸ਼ਿਵਰਾਤਰੀ ਦੇ ਉਤਸਵ ਹੋ ਰਹੇ ਆ। ਅੱਜ ਵੀ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਰਥ ਯਾਤਰਾ ਕੱਢੀ ਜਾ ਰਹੀ ਹੈ। ਉਹਦੇ ਸੰਬੰਧ ਵਿੱਚ ਅਸੀਂ ਘੰਟ ਪਰਿਵਾਰ ਨੇ, ਹੈਪੀ ਨਿਟਰ ਨੇ 56 ਭੋਗ ਭੋਲੇ ਬਾਬਾ ਲਈ ਲਗਵਾਏ ਆ। ਉਹ ਭੋਲੇ ਬਾਬਾ ਨੂੰ ਅਸੀਂ ਅਰਪਿਤ ਕਰਾਂਗੇ ਰਥ ਆਉਣ ਤੇ ਔਰ ਲੱਖ ਲੱਖ ਵਧਾਈ ਦਿੰਦੇ ਆ।
ਚਾਹੁੰਦੇ ਅੱਜ
ਅਸੀਂ ਕਹਿਣਾ ਚਾਹੁੰਦੇ ਆ ਜੀ, ਸ਼ਿਵਰਾਤਰੀ ਹਿੰਦੂ ਧਰਮ ਦਾ ਬਹੁਤ ਵੱਡਾ ਤਿਉਹਾਰ ਹੈ ਜੀ। ਸਾਰਿਆਂ ਨੂੰ ਜਿੰਨੀ ਜਿੰਨੀ ਜਿਹਦੀ ਸ਼ਰਧਾ ਵਾ, ਕੁਛ ਨਾ ਕੁਛ ਲਾਣਾ ਚਾਹੀਦਾ। ਸਾਲ 'ਚ ਇੱਕ ਵਾਰ ਇਹ ਤਿਉਹਾਰ ਆਉਂਦਾ ਵਾ। ਵੱਧ ਤੋਂ ਵੱਧ ਹਿੰਦੂ ਇਕੱਠੇ ਹੋਣ।
ਇਹ ਪੂਰੇ ਸਾਲ ਦੇ ਵਿੱਚ ਇੱਕ ਵਾਰੀ ਜਦੋਂ ਹੁੰਦਾ, ਸਾਨੂੰ ਇਹ ਵੇਟ ਹੁੰਦੀ ਹੈ ਚੀਜ਼ ਦੀ।
ਪੂਰਾ ਸਾਲ ਵੇਟ ਕਰਦੇ ਆ ਜੀ, ਪੂਰਾ ਸਾਲ ਵੇਟ ਕਰੀਦਾ ਸ਼ਿਵਰਾਤਰੀ ਦਾ।
ਬੋਲੋ ਹਰ ਹਰ
ਹਰ ਮਹਾਦੇਵ। ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।